ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਤਿੰਨ ਤਰੀਕ ਤੋਂ ਲੈ ਕੇ ਤੇ ਨੌ ਮਾਰਚ ਤੱਕ ਗ੍ਰਹਿਾਂ ਦੀ ਦਿਸ਼ਾ ਕੀ ਰਹੇਗੀ ਤੇ ਨਾਲ ਹੀ ਨਾਲ ਇਹਨਾਂ ਬਾਰਾਂ ਰਾਸ਼ੀਆਂ ਦਾ rashifal ਕਿਵੇਂ ਦਾ ਰਹਿਣ ਵਾਲਾ ਹੈ, ਕੀ ਕੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਤੇ ਹੋ ਜਾਵੇ ਤੇ ਤੁਹਾਡੇ ਘਰ ਬਰਕਤਾਂ ਦੇ ਨਾਲ ਭਰ ਜਾਵੇ। ਦੋਸਤੋ, ਮਾਰਚ ਦਾ ਪਹਿਲਾ ਹਫ਼ਤਾ ਸ਼ੁਰੂ ਹੋ ਗਿਆ ਹੈ। ਇਸ ਹਫ਼ਤੇ ਯਾਨੀ ਕਿ ਤਿੰਨ ਤੋਂ ਲੈ ਕੇ ਨੌ ਮਾਰਚ ਤੱਕ ਕਈ ਗ੍ਰਹਿਾਂ ਅਤੇ ਤਾਰਿਆਂ ਦੀ ਗਤੀ ਦੇ ਵਿੱਚ ਬਦਲਾਵ ਹੋਵੇਗਾ, ਜਿਸ ਦਾ ਅਸਰ ਸਾਰੀਆਂ ਹੀ ਰਾਸ਼ੀਆਂ ਤੇ ਪੈ ਜਾਵੇਗਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮਾਰਚ ਦੇ ਇਸ ਹਫ਼ਤੇ ਯਾਨੀ ਕਿ ਤਿੰਨ ਤੋਂ ਲੈ ਕੇ ਨੌ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਮੇਸ਼, ਟੌਰਸ, ਮਿਥੁਨ, ਕਰਕ, ਕੰਨਿਆ ਰਾਸ਼ੀ ਦੇ ਲੋਕਾਂ ਲਈ ਕਿਹੋ ਜਿਹਾ ਰਹਿਣ ਵਾਲਾ ਹੈ, ਇਹ ਵੀ ਜਾਣਦੇ ਹਾਂ ਕਿ ਇਹਨਾਂ ਬਾਰਾਂ ਹੀ ਰਾਸ਼ੀਆਂ ਦਾ ਸਮਾਂ ਕਿਵੇਂ ਦਾ ਰਹੇਗਾ। ਸਮੱਸਿਆਵਾਂ ਤੋਂ ਬਚਣ ਲਈ ਤੁਹਾਨੂੰ ਰਾਸ਼ੀ ਦੇ ਹਿਸਾਬ ਦੇ ਨਾਲ ਕਿਹੜੇ-ਕਿਹੜੇ ਉਪਾਅ ਕਰਨੇ ਚਾਹੀਦੇ ਹਨ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਦੇ ਲੋਕਾਂ ਲਈ ਨਵਾਂ ਹਫ਼ਤਾ ਰੁਝੇਵਿਆਂ ਭਰਿਆ ਰਹੇਗਾ, ਪਰ ਪਰੇਸ਼ਾਨੀਆਂ ਦੀ ਤੀਬਰਤਾ ਪਹਿਲਾਂ ਨਾਲੋਂ ਘੱਟ ਹੋ ਜਾਵੇਗੀ। ਹਾਲਾਤਾਂ ਵਿੱਚ ਅਚਾਨਕ ਕੋਈ ਬਦਲਾਵ ਨਹੀਂ ਹੋਵੇਗਾ, ਪਰ ਪਿਛਲੇ ਹਫ਼ਤੇ ਆਈਆਂ ਪਰੇਸ਼ਾਨੀਆਂ ਵਿੱਚ ਸੁਧਾਰ ਹੋ ਜਾਵੇਗਾ। ਲੋਨ ਲੈਣ ਦੇ ਇੱਛੁਕ ਲੋਕ ਸੰਪਰਕ ਬਣਦੇ ਨਜ਼ਰ ਆ ਰਹੇ ਹਨ, ਜਦੋਂ ਕਿ ਦਫ਼ਤਰੀ ਮਾਮਲਿਆਂ ਵਿੱਚ ਤਣਾਅ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਸਿਹਤ ਦੇ ਮਾਮਲਿਆਂ ਵਿੱਚ ਵੀ ਮਾਮੂਲੀ ਸੁਧਾਰ ਹੋ ਜਾਵੇਗਾ। ਵਪਾਰੀ ਵਰਗ ਨੂੰ ਬੇਫਿਕਰ ਨਹੀਂ ਬੈਠਣਾ ਚਾਹੀਦਾ। ਕੁੱਲ ਮਿਲਾ ਕੇ ਇਹ ਹਿੰਮਤ ਕਰਨ ਦਾ ਸਮਾਂ ਹੈ। ਫਿਲਹਾਲ ਸਭ ਕੁਝ ਤੁਹਾਡੇ ਅਨੁਕੂਲ ਹੋਣ ਵਿੱਚ ਸਮਾਂ ਲੱਗ ਰਿਹਾ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਜੀ ਨੂੰ ਲੱਡੂ ਚੜਾਓ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਆਪਣੇ ਆਪ ਤੇ ਕਾਬੂ ਰੱਖਣ ਦੀ ਤੁਹਾਨੂੰ ਬਹੁਤ ਲੋੜ ਹੋਵੇਗੀ। ਕੁਝ ਵੀ ਸੋਚ ਸਮਝ ਕੇ ਕਰੋ ਅਤੇ ਕਿਸੇ ਨਾਲ ਵਾਅਦਾ ਕਰਨ ਤੋਂ ਪਹਿਲਾਂ ਦੋ ਵਾਰ ਸੋਚ ਲਓ। ਵਿਸ਼ੇਸ਼ ਤੌਰ ਤੇ ਵਿੱਤੀ ਮਾਮਲਿਆਂ ਵਿੱਚ ਬਹੁਤ ਹੀ ਸਾਵਧਾਨ ਰਹਿਣ ਦੀ ਜ਼ਰੂਰਤ ਹੋਵੇਗੀ। ਇਸ ਹਫ਼ਤੇ ਵੱਡੇ ਪੈਸਿਆਂ ਦੇ ਲੈਣ ਦੇਣ ਤੋਂ ਬਚੋ। ਕਾਰੋਬਾਰੀਆਂ ਨੂੰ ਕੋਈ ਵੱਡਾ ਸੌਦਾ ਕਰਨ ਤੋਂ ਪਹਿਲਾਂ ਸਹੀ ਖੋਜ ਕਰਨੀ ਚਾਹੀਦੀ ਹੈ। ਆਪਣੀਆਂ ਖਾਣ ਪੀਣ ਦੀਆਂ ਆਦਤਾਂ ਦਾ ਧਿਆਨ ਰੱਖੋ ਅਤੇ ਬਾਹਰ ਦਾ ਭੋਜਨ ਖਾਣ ਤੋਂ ਬਚੋ। ਜ਼ੁਕਾਮ ਅਤੇ ਬੁਖਾਰ ਤੋਂ ਪਰਿਵਾਰਕ ਮੈਂਬਰ ਚਿੰਤਿਤ ਹਨ। ਹਫ਼ਤੇ ਵਿੱਚ ਕਿਸੇ ਵੱਡੀ ਰੁਕਾਵਟ ਦੇ ਸੰਕੇਤ ਨਹੀਂ ਹਨ। ਜੇਕਰ ਤੁਸੀਂ ਥੋੜ੍ਹਾ ਜਿਹਾ ਸਾਵਧਾਨ ਰਹੋਗੇ ਤਾਂ ਤੁਸੀਂ ਕਈ ਸਮੱਸਿਆਵਾਂ ਤੋਂ ਬਚ ਸਕਦੇ ਹੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸੁੰਦਰਕਾਂਡ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ।
ਇਸ ਹਫ਼ਤੇ ਤੁਹਾਡੇ ਪਰਿਵਾਰ ਵਿੱਚ ਸਦਭਾਵਨਾ ਵਧਣ ਦੀ ਸੰਭਾਵਨਾ ਹੈ। ਘਰ ਵਿੱਚ ਕੋਈ ਸ਼ੁਭ ਕਾਰਜ ਕਰਨ ਦੀ ਸਥਿਤੀ ਬਣੀ ਹੋਈ ਹੈ। ਆਪਣੇ ਪਿਆਰਿਆਂ ਨੂੰ ਮਿਲਣ ਨਾਲ ਤੁਹਾਡਾ ਮਨ ਪ੍ਰਸੰਨ ਹੋ ਜਾਵੇਗਾ। ਹਾਲਾਂਕਿ ਕੁਝ ਅਣਬਣ ਹੋਣ ਦੀ ਵੀ ਸੰਭਾਵਨਾ ਹੈ। ਤੁਹਾਨੂੰ ਆਪਣੇ ਬੱਚਿਆਂ ਤੋਂ ਕੋਈ ਚੰਗੀ ਖਬਰ ਮਿਲ ਸਕਦੀ ਹੈ। ਆਪਣੀ ਸਿਹਤ ਦਾ ਧਿਆਨ ਰੱਖੋ। ਹਾਲਾਂਕਿ ਕਿਸੇ ਵੱਡੀ ਮੁਸ਼ਕਿਲ ਦੀ ਸੰਭਾਵਨਾ ਨਹੀਂ ਹੈ। ਕਾਰੋਬਾਰ ਵਿੱਚ ਚੰਗੀ ਸਥਿਤੀ ਦਿਖਾਈ ਦੇ ਰਹੀ ਹੈ। ਨੌਕਰੀ ਪੇਸ਼ਾ ਲੋਕਾਂ ਲਈ ਵੀ ਹਫ਼ਤਾ ਚੰਗਾ ਰਹਿਣ ਵਾਲਾ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਜੀ ਦੇ ਸਾਹਮਣੇ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਓ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਹਫ਼ਤਾ ਤੁਹਾਡੇ ਲਈ ਮਾਨਸਿਕ ਤੌਰ ਤੇ ਉਲਝਣ ਵਾਲਾ ਹੋ ਸਕਦਾ ਹੈ। ਇਸ ਹਫ਼ਤੇ ਕਿਸੇ ਭਰੋਸੇਮੰਦ ਵਿਅਕਤੀ ਦੀ ਸਲਾਹ ਲੈ ਕੇ ਹੀ ਕੰਮ ਕਰੋ। ਹਰ ਕਿਸੇ ਤੇ ਭਰੋਸਾ ਨਾ ਕਰੋ। ਆਪਣੇ ਕਾਰੋਬਾਰ ਵਿੱਚ ਵੀ ਧਿਆਨ ਰੱਖੋ। ਇਸ ਜਾਂ ਉਸ ਬਾਰੇ ਗੱਲ ਕਰਨ ਤੋਂ ਬਚੋ। ਖਾਸ ਤੌਰ ਤੇ ਔਰਤਾਂ ਨੂੰ ਗੱਲਬਾਤ ਵਿੱਚ ਸਾਵਧਾਨ ਹੀ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਕਰਜ਼ੇ ਦੇ ਲਈ ਭੱਜ ਰਹੇ ਹੋ ਤਾਂ ਇਸ ਹਫ਼ਤੇ ਤੁਹਾਡਾ ਕੰਮ ਪੂਰਾ ਹੋ ਸਕਦਾ ਹੈ। ਤੁਸੀਂ ਇਸ ਹਫ਼ਤੇ ਕਿਤੇ ਘੁੰਮਣ ਵੀ ਜਾ ਸਕਦੇ ਹੋ। ਕਾਰੋਬਾਰੀ ਵਰਗ ਲਈ ਹਫ਼ਤਾ ਅਨੁਕੂਲ ਹੈ। ਨੌਕਰੀ ਪੇਸ਼ਾ ਲੋਕਾਂ ਨੂੰ ਸਾਵਧਾਨੀ ਦੇ ਨਾਲ ਹੀ ਅੱਗੇ ਵਧਣਾ ਚਾਹੀਦਾ ਹੈ। ਵਿਵਾਦ ਦੀ ਸੰਭਾਵਨਾ ਹੋ ਸਕਦੀ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਜੀ ਦੀ ਆਰਤੀ ਕਰੋ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲੋਕਾਂ ਨੂੰ ਦੱਸ ਦਈਏ ਕਿ ਇਸ ਹਫ਼ਤੇ ਪ੍ਰੇਮ ਪ੍ਰਸਤਾਵ ਮਿਲ ਸਕਦਾ ਹੈ, ਜੋ ਜਲਦੀ ਹੀ ਵਿਆਹ ਵਿੱਚ ਵੀ ਬਦਲ ਜਾਵੇਗਾ। ਜੀਵਨ ਦੇ ਹਰ ਪਹਿਲੂ ਵਿੱਚ ਸ਼ੁਭ ਕਾਮਨਾਵਾਂ ਦੀ ਸੰਭਾਵਨਾ ਹੈ। ਸਨਮਾਨ ਵਿੱਚ ਵਾਧਾ ਹੋਵੇਗਾ। ਦਫ਼ਤਰ ਵਿੱਚ ਤਰੱਕੀ ਅਤੇ ਘਰ ਵਿੱਚ ਸ਼ੁਭ ਸਮਾਗਮ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਸਿਹਤ ਵੱਲ ਧਿਆਨ ਦੇਣ ਦੀ ਲੋੜ ਹੋਵੇਗੀ। ਠੰਡ ਦੇ ਕਹਿਰ ਤੋਂ ਬਚੋ। ਬਿਹਤਰ ਹੋਵੇਗਾ ਜੇਕਰ ਤੁਸੀਂ ਭਾਰੀ ਭੋਜਨ ਨਾ ਲਓ। ਪਰਿਵਾਰ ਵਿੱਚ ਸ਼ੁਭ ਕਾਰਜ ਹੋਣ ਦੀ ਸੰਭਾਵਨਾ ਹੈ। ਇਸ ਦੌਰਾਨ ਤੁਹਾਨੂੰ ਸਿਹਤ ਸੰਬੰਧੀ ਮਾਮਲਿਆਂ ਵਿੱਚ ਭੱਜਣਾ ਵੀ ਪੈ ਸਕਦਾ ਹੈ। ਖਾਸ ਤੌਰ ਤੇ ਪਰਿਵਾਰ ਦੇ ਛੋਟੇ ਬੱਚਿਆਂ ਦਾ ਧਿਆਨ ਰੱਖੋ, ਉਹਨਾਂ ਦੇ ਜ਼ਖਮੀ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਚਾਲੀਸਾ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਲਈ ਹਫ਼ਤਾ ਉਤਾਰ ਚੜ੍ਹਾਅ ਦੇ ਨਾਲ ਭਰਿਆ ਰਹਿਣ ਵਾਲਾ ਹੈ। ਤੁਹਾਨੂੰ ਇੱਕ ਹੀ ਸਮੇਂ ਵਿੱਚ ਕਿਤੋਂ ਕੋਈ ਚੰਗੀ ਅਤੇ ਕਿਤੋਂ ਬੁਰੀ ਖਬਰ ਮਿਲ ਸਕਦੀ ਹੈ, ਪਰ ਵੱਡੀ ਮੁਸੀਬਤ ਦੇ ਕੋਈ ਸੰਕੇਤ ਨਹੀਂ ਹਨ। ਇਸ ਹਫ਼ਤੇ ਤੁਹਾਨੂੰ ਵਿਆਹ ਦਾ ਪ੍ਰਸਤਾਵ ਵੀ ਮਿਲ ਸਕਦਾ ਹੈ। ਦੋਸਤਾਂ ਦੇ ਨਾਲ ਪਿਕਨਿਕ ਤੇ ਜਾ ਸਕਦੇ ਹੋ। ਇਸ ਹਫ਼ਤੇ ਤੁਸੀਂ ਆਪਣੇ ਖਰਚਿਆਂ ਤੇ ਕਾਬੂ ਨਹੀਂ ਰੱਖ ਸਕੋਗੇ, ਇਸ ਲਈ ਥੋੜ੍ਹਾ ਜਿਹਾ ਸਾਵਧਾਨ ਰਹੋ। ਤੁਹਾਨੂੰ ਪਰਿਵਾਰ ਅਤੇ ਦਫ਼ਤਰ ਵਿੱਚ ਸਾਰਿਆਂ ਦਾ ਸਹਿਯੋਗ ਮਿਲੇਗਾ। ਪਰਿਵਾਰ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਹੀ ਰਹੇਗੀ।
ਤੁਹਾਨੂੰ ਆਮ ਨਾਲੋਂ ਜ਼ਿਆਦਾ ਕੰਮ ਕਰਨਾ ਪੈ ਸਕਦਾ ਹੈ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਜੀ ਦੇ ਦਰਸ਼ਨ ਕਰੋ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕਾਂ ਲਈ ਇਹ ਹਫਤਾ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਇਸ ਹਫਤੇ ਤੁਹਾਡਾ ਸਮਾਂ ਯਾਤਰਾ, ਪਾਰਟੀਬਾਜ਼ੀ ਅਤੇ ਮੌਜ ਮਸਤੀ ਵਿੱਚ ਬਤੀਤ ਹੋ ਜਾਵੇਗਾ। ਮਨ ਖੁਸ਼ ਰਹੇਗਾ ਅਤੇ ਜੀਵਨ ਹਰ ਪੱਖੋਂ ਅਨੁਕੂਲ ਰਹੇਗਾ। ਨੌਕਰੀ ਵਿੱਚ ਤਰੱਕੀ ਦੀ ਸੰਭਾਵਨਾ ਹੈ। ਵਪਾਰੀ ਵਰਗ ਲਈ ਵੀ ਸਮਾਂ ਅਨੁਕੂਲ ਹੀ ਰਹਿਣ ਵਾਲਾ ਹੈ। ਪਰਿਵਾਰਕ ਜੀਵਨ ਵਿੱਚ ਸੁੱਖ ਅਤੇ ਸ਼ਾਂਤੀ ਹੀ ਰਹੇਗੀ। ਸਿਹਤ ਵਿੱਚ ਕੁਝ ਪਰੇਸ਼ਾਨੀ ਹੁੰਦੀ ਜਾਪਦੀ ਹੈ। ਰੁਕੇ ਹੋਏ ਕੰਮ ਪੂਰੇ ਹੋਣਗੇ। ਜ਼ਿਆਦਾ ਆਤਮ ਵਿਸ਼ਵਾਸ ਤੋਂ ਬਚੋ ਅਤੇ ਜਲਦਬਾਜ਼ੀ ਵਿੱਚ ਕੋਈ ਵੱਡਾ ਫੈਸਲਾ ਨਾ ਲੈ ਲੈਣਾ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਸੰਕਟ ਮੋਚਨ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਇਸ ਹਫਤੇ ਤੁਸੀਂ ਉਲਝਣ ਦੀ ਸਥਿਤੀ ਵਿੱਚ ਰਹੋਗੇ। ਜ਼ਿੰਦਗੀ ਤੁਹਾਨੂੰ ਇੱਕ ਵਾਰ ਵਿੱਚ ਬਹੁਤ ਸਾਰੇ ਵਿਕਲਪਾਂ ਦੇ ਨਾਲ ਪੇਸ਼ ਕਰੇਗੀ ਅਤੇ ਤੁਸੀਂ ਅੰਤਮ ਫੈਸਲੇ ਬਾਰੇ ਉਲਝਣ ਮਹਿਸੂਸ ਕਰ ਸਕਦੇ ਹੋ। ਇਹ ਹਫਤਾ ਤੁਹਾਡੇ ਲਈ ਸੰਭਾਵਨਾ ਵਾਲਾ ਹੈ। ਤੁਹਾਨੂੰ ਇੱਕੋ ਸਮੇਂ ਕਈ ਨੌਕਰੀਆਂ ਦੀਆਂ ਪੇਸ਼ਕਸ਼ ਵੀ ਮਿਲ ਸਕਦੀਆਂ ਹਨ। ਤੁਸੀਂ ਇਸ ਗੱਲ ਵਿੱਚ ਉਲਝਣ ਵਿੱਚ ਹੋ ਸਕਦੇ ਹੋ ਕਿ ਤੁਹਾਡੇ ਲਈ ਕਿਹੜਾ ਰਸਤਾ ਸਹੀ ਹੋਵੇਗਾ। ਆਪਣੇ ਮਨ ਨੂੰ ਇਕਾਗਰ ਕਰੋ ਅਤੇ ਆਪਣੇ ਪਰਮਾਤਮਾ ਦੇ ਨਾਮ ਵਿੱਚ ਜੁੜ ਜਾਓ। ਤੁਸੀਂ ਗੱਲਬਾਤ ਸਹੀ ਸਾਬਤ ਵਿੱਚ ਹੋ ਜਾਓਗੀ। ਤੁਸੀਂ ਫਿਰ ਕਦੇ ਵੀ ਗਲਤ ਸਾਬਿਤ ਨਹੀਂ ਹੋਵੋਗੇ। ਫੈਸਲੇ ਤੇ ਪਹੁੰਚਣ ਲਈ ਤੁਸੀਂ ਕਿਸੇ ਬਜ਼ੁਰਗ ਅਤੇ ਭਰੋਸੇਮੰਦ ਵਿਅਕਤੀ ਦੀ ਮਦਦ ਵੀ ਲੈ ਸਕਦੇ ਹੋ, ਪਰ ਹਰ ਕਿਸੇ ਦੀ ਸਲਾਹ ਲੈਣ ਤੋਂ ਬਚੋ। ਪਰਿਵਾਰਕ ਜੀਵਨ ਚੰਗਾ ਰਹੇਗਾ। ਦਫ਼ਤਰ ਵਿੱਚ ਮਾਹੌਲ ਅਨੁਕੂਲ ਰਹੇਗਾ। ਕਾਰੋਬਾਰੀ ਸਥਿਤੀ ਵੀ ਚੰਗੀ ਰਹੇਗੀ, ਪਰ ਗੁਪਤ ਦੁਸ਼ਮਣਾਂ ਤੋਂ ਸੁਚੇਤ ਰਹੋ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਬਾਂਦਰਾਂ ਨੂੰ ਆਲੂ ਖਵਾਓ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਇਸ ਹਫਤੇ ਤੁਹਾਡੀ ਕਈ ਰਿਸ਼ਤੇਦਾਰਾਂ ਅਤੇ ਅਜਨਬੀਆਂ ਦੇ ਨਾਲ ਮੁਲਾਕਾਤ ਹੋਣ ਦੀ ਸੰਭਾਵਨਾ ਹੈ। ਗੱਲਬਾਤ ਵਿੱਚ ਆਪਣੀ ਬੋਲੀ ਨੂੰ ਸੰਜਮ ਰੱਖੋ ਤਾਂ ਜੋ ਤੁਹਾਡੇ ਰਿਸ਼ਤੇ ਸੁਹਿਰਦ ਹੀ ਬਣੇ ਰਹਿਣ। ਇਸ ਹਫਤੇ ਤੁਹਾਨੂੰ ਪਿਆਰ ਦੇ ਮਾਮਲਿਆਂ ਵਿੱਚ ਖੁਸ਼ੀ ਮਿਲ ਸਕਦੀ ਹੈ। ਵਿਆਹੁਤਾ ਜੀਵਨ ਵਿੱਚ ਵੀ ਪਿਆਰ ਵਧਣ ਦੀ ਸੰਭਾਵਨਾ ਹੈ। ਇੱਕ ਗੱਲ ਧਿਆਨ ਵਿੱਚ ਰੱਖੋ ਕਿ ਸਭ ਦੀ ਸਲਾਹ ਤੋਂ ਬਾਅਦ ਹੀ ਕੋਈ ਕੰਮ ਕਰੋ। ਇਸ ਹਫਤੇ ਤੁਸੀਂ ਜਾਇਦਾਦ ਵਿੱਚ ਨਿਵੇਸ਼ ਕਰ ਸਕਦੇ ਹੋ। ਭੌਤਿਕ ਸੁੱਖਾਂ ਤੇ ਵੀ ਪੈਸਾ ਖਰਚ ਹੋਣ ਦੀ ਸੰਭਾਵਨਾ ਹੈ। ਕਾਰੋਬਾਰ ਵਿੱਚ ਵਾਧੇ ਦੀ ਸੰਭਾਵਨਾ ਹੈ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਜੀ ਨੂੰ ਸੁਪਾਰੀ ਦੇ ਪੱਤੇ ਚੜਾਓ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਾਰਚ ਦਾ ਇਹ ਹਫਤਾ ਮਕਰ ਰਾਸ਼ੀ ਦੇ ਲੋਕਾਂ ਲਈ ਥੋੜਾ ਵਿਅਸਤ ਰਹੇਗਾ। ਤੁਹਾਨੂੰ ਇੱਕੋ ਸਮੇਂ ਕਈ ਤਰ੍ਹਾਂ ਦੇ ਕੰਮਾਂ ਲਈ ਸਮਾਂ ਦੇਣਾ ਹੋਵੇਗਾ। ਜੇਕਰ ਤੁਸੀਂ ਦਫ਼ਤਰ ਅਤੇ ਨਿੱਜੀ ਜੀਵਨ ਵਿੱਚ ਸੰਤੁਲਨ ਕਾਇਮ ਕਰੋਗੇ ਤਾਂ ਮਾਨਸਿਕ ਤਣਾਅ ਨਹੀਂ ਹੋਵੇਗਾ। ਜਿਨ੍ਹਾਂ ਲੋਕਾਂ ਦਾ ਪ੍ਰਾਪਰਟੀ ਜਾਂ ਵਾਹਨ ਦੀ ਖਰੀਦੋ ਫਰੋਖਤ ਨਾਲ ਸੰਬੰਧਿਤ ਕੰਮ ਲਟਕਿਆ ਹੋਇਆ ਹੈ, ਉਹਨਾਂ ਦਾ ਕੰਮ ਇਸ ਹਫਤੇ ਪੂਰਾ ਹੋ ਜਾਵੇਗਾ।
ਪਰ ਸਿਹਤ ਸਧਾਰਨ ਰਹੇਗੀ। ਪਰਿਵਾਰਕ ਸਥਿਤੀ ਵਿੱਚ ਸ਼ਾਂਤੀ ਰਹੇਗੀ। ਪ੍ਰੇਮੀਆਂ ਵਿੱਚ ਆਪਸੀ ਝਗੜੇ ਹੋ ਸਕਦੇ ਹਨ, ਪਰ ਅਣਵਿਆਹੇ ਨੌਜਵਾਨ ਲੜਕੇ ਲੜਕੀਆਂ ਤੇ ਵਿਆਹ ਦਾ ਮਾਮਲਾ ਅੱਗੇ ਵੱਧ ਜਾਵੇਗਾ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਨੂਮਾਨ ਜੀ ਨੂੰ ਲਾਲ ਗੁਲਾਬ ਦੀ ਮਾਲਾ ਚੜਾਓ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਇਸ ਰਾਸ਼ੀ ਲਈ ਹਫਤਾ ਵਿੱਤੀ ਤੌਰ ਤੇ ਸਫਲ ਸਾਬਿਤ ਹੋ ਜਾਵੇਗਾ। ਪਿਛਲੇ ਹਫਤੇ ਤੁਸੀਂ ਪੈਸੇ ਦੀ ਕਮੀ ਨਾਲ ਜੂਝ ਰਹੇ ਸੀ, ਪਰ ਇਸ ਹਫਤੇ ਰਾਹਤ ਮਿਲ ਜਾਵੇਗੀ। ਪੁਰਾਣਾ ਫਸਿਆ ਹੋਇਆ ਪੈਸਾ ਵਾਪਸ ਆ ਜਾਵੇਗਾ। ਨਵਾਂ ਵਾਹਨ ਖਰੀਦਣ ਦੀ ਸੰਭਾਵਨਾ ਰਹੇਗੀ। ਜਾਇਦਾਦ ਨਾਲ ਜੁੜੇ ਕੰਮਾਂ ਲਈ ਵੀ ਹਫਤਾ ਚੰਗਾ ਰਹੇਗਾ। ਜੇਕਰ ਤੁਸੀਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਵਿਸਤਾਰ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ, ਲਾਭ ਹੋ ਜਾਵੇਗਾ। ਨੌਕਰੀ ਪੇਸ਼ਾ ਲੋਕਾਂ ਦੀ ਆਪਣੇ ਬੌਸ ਦੇ ਨਾਲ ਕੁਝ ਮਤਭੇਦ ਹੋ ਸਕਦੇ ਹਨ, ਪਰ ਇਸ ਸਮੇਂ ਦੌਰਾਨ ਸਬਰ ਦੇ ਨਾਲ ਕੰਮ ਲਓ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਮੰਗਲਵਾਰ ਨੂੰ ਹਨੂਮਾਨ ਜੀ ਨੂੰ ਚੋਲਾ ਚੜਾਓ। ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲੋਕਾਂ ਲਈ ਹਫਤਾ ਚੰਗਾ ਹੈ। ਇਸ ਹਫਤੇ ਤੁਸੀਂ ਕੰਮਾਂ ਨੂੰ ਪੂਰਾ ਕਰਨ ਵਿੱਚ ਸਫਲ ਹੋ ਜਾਓਗੇ ਜਿਨ੍ਹਾਂ ਲਈ ਤੁਸੀਂ ਲੰਮੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਹੋ। ਧਾਰਮਿਕ ਅਤੇ ਅਧਿਆਤਮਿਕ ਤਰੱਕੀ ਵੱਲ ਵੱਧ ਜਾਓਗੇ। ਪਰਿਵਾਰਕ ਇਕੱਠ ਜਾਂ ਸ਼ੁਭ ਸਮਾਗਮ ਵਿੱਚ ਸ਼ਾਮਿਲ ਹੋਣ ਦਾ ਮੌਕਾ ਮਿਲ ਜਾਵੇਗਾ। ਹੋਰ ਯਾਤਰਾਵਾਂ ਹੋਣਗੀਆਂ। ਪਰਿਵਾਰਕ ਲੋਕ ਸ਼ੁਭ ਸਮਾਗਮਾਂ ਵਿੱਚ ਜਾਣਗੇ। ਨੌਕਰੀ ਅਤੇ ਕਾਰੋਬਾਰ ਨਾਲ ਜੁੜੇ ਲੋਕ ਕੰਮ ਦੇ ਸਿਲਸਿਲੇ ਵਿੱਚ ਯਾਤਰਾ ਕਰਨਗੇ। ਆਪਣੀ ਸਫਲਤਾ ਬਾਰੇ ਮਨ ਵਿੱਚ ਕਦੇ ਵੀ ਕਿਸੇ ਕਿਸਮ ਦਾ ਸ਼ੱਕ ਨਾ ਰੱਖੋ। ਜੇਕਰ ਤੁਹਾਡੀ ਇੱਛਾ ਅਨੁਸਾਰ ਕੁਝ ਨਹੀਂ ਹੁੰਦਾ ਤਾਂ ਗੁੱਸਾ ਨਾ ਕਰੋ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਓਮ ਹਨ ਹਨੁਮਤੇ ਨਮः ਦਾ ਪਾਠ ਇੱਕ ਸੌ ਅੱਠ ਵਾਰ ਤੁਸੀਂ ਕਰਨਾ ਹੈ ਜੀ। ਇਹ ਸੀ ਜੀ ਇਸ ਹਫਤੇ ਦਾ rashifal. ਇਸ ਹਫਤੇ ਤੁਹਾਡੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਬਦਲਾਵ ਹੋਣਗੇ ਤੇ ਨਾਲ ਹੀ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦਾ ਅੰਤ ਹੋ ਜਾਵੇਗਾ। ਧੰਨਵਾਦ।